ਨਹੀਂ ਹੋ ਰਿਹਾ ਚਾਲੂ, ਨਹੀਂ ਹੋ ਰਿਹਾ ਚਾਲੂ। ਅੱਜ ਇੱਕ ਘਟਨਾ ਦੁੱਖ ਭਰੀ ਵਾਪਰ ਗਈ ਆ ਤੇ ਸਾਡਾ ਫੋਨ ਜਿਹੜਾ ਹੈ ਜਵਾਬ ਦੇ ਗਿਆ ਹੈ, ਜਿਹਦੇ ਨਾਲ ਸਾਡਾ ਸਾਰਾ ਕਾਰੋਬਾਰ ਚੱਲ ਰਿਹਾ। ਅੱਜ ਇਹਨੂੰ ਠੀਕ ਕਰਾਉਂਦੇ ਆ ਤੇ ਲੈ ਕੇ ਚੱਲਦੇ ਆ ਰੀਅਲਮੀ ਦੇ ਸਟੋਰ 'ਚ ਤੇ ਦੇਖਦੇ ਆ ਕੀ ਹੁੰਦਾ, ਬਣਦਾ ਨਹੀਂ ਬਣਦਾ। ਇਹ ਤੋਂ ਬਿਨਾਂ ਕੰਮ ਨਹੀਂ ਚੱਲਣਾ ਸਾਡਾ। ਤੇ ਜਿੱਦਣ ਦਾ ਆਈਫੋਨ ਲਿਆ ਹੈ ਉਦਣ ਦਾ ਇਹ ਹਿਰਖ ਕਰ ਗਿਆ ਥੋੜ੍ਹਾ ਜਿਹਾ, ਉਦਣ ਦਾ ਹੀ ਤੰਗ ਕਰ ਰਿਹਾ ਥੋੜ੍ਹਾ ਜਿਹਾ। ਇਹਨੂੰ ਐਂ ਵੀ ਮੇਰੀ ਹੁਣ ਪੁੱਛ ਗਿੱਛ ਘੱਟ ਗਈ ਆ ਤੇ ਤੁਸੀਂ ਆਈਫੋਨ ਚੱਕੀ ਫਿਰਦੇ ਆ ਕਹਿੰਦਾ। ਹੁਣ ਦੇਖਦੇ ਆ ਅੱਜ ਲਿਜਾ ਕੇ ਉੱਥੇ ਸਟੋਰ ਤੇ। ਤੇ ਇਸੇ ਦੇ ਨਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਅੱਜ ਦੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ। ਤੇ ਕੀ ਕਹਿੰਦੇ ਆ, ਅੱਜ ਹੈਗਾ ਆ ਚੌਦਾਂ ਅਗਸਤ ਦੋ ਹਜ਼ਾਰ ਪੱਚੀ, ਦਿਨ ਵੀਰਵਾਰ। ਤੇ ਚੱਲਦੇ ਆ ਹੁਣ ਬੰਬੂ ਕਾਰਟ ਆਪਣਾ ਚੱਕਦੇ ਆ ਤੇ ਪਹੁੰਚਦੇ ਆ ਰੀਅਲਮੀ ਦੇ ਸਟੋਰ, ਕੀ ਕਹਿੰਦੇ ਨੇ, ਸਰਵਿਸ ਸੈਂਟਰ 'ਚ। ਦਿਖਾਉਂਦੇ ਆ ਫੋਨ ਚੱਲ ਕੇ ਕੀ ਗੱਲਬਾਤ ਬਣਦੀ ਹੈ, ਫਿਰ ਦੇਖਦੇ ਆ। चालू हो गया। ऐसे अभी मैं घर में चालू कर रहा था, चालू ही नहीं हो रहा था।
एक बार सॉफ्टवेयर करके देखना पड़ेगा, डाटा मेन पूरा इरेज हो जाएगा।
अच्छा,
हाँ, और सब कुछ चला जाएगा।
ऐप वगैरह भी चला जाएगा?
रीस्टार्ट हो रहा है तो ही देखना पड़ेगा, नहीं तो फिर वो बैटरी चेंज करना पड़ेगा, दो ही रीजन।
फाइल तो ठीक ही लग रहा है यार।
ਫੋਨ ਆਪਣਾ ਜਿਹੜਾ ਇਹ ਬਣ ਗਿਆ ਜੀ, ਤੇ ਲੱਖ ਲੱਖ ਵਧਾਈਆਂ ਹੋਣ ਜੀ ਮੈਨੂੰ। ਇੱਕ ਸੌ ਅੱਸੀ ਰੁਪਏ 'ਚ ਸਰ ਗਿਆ ਜੀ। ਅਪਡੇਟ ਹੋ ਕੇ ਸਿਸਟਮ ਅਪਡੇਟ ਕੀਤਾ, ਪਰ ਆਪਣਾ ਸਾਰਾ ਸਮਾਨ ਇਹ 'ਚੋਂ ਨਿਕਲ ਗਿਆ। ਹੁਣ ਦੁਬਾਰਾ ਮੁੜ ਕੇ ਹੌਲੀ ਹੌਲੀ ਭਰਨਾ ਪੈਣਾ। ਠੀਕ ਹੈ ਜੀ। ਨਾਲੇ ਮੋਟਰਸਾਈਕਲ ਦੀ ਸਰਵਿਸ ਹੋ ਗਈ ਤੇ ਹੁਣ ਉਹਦੀ ਨਹਾਈ ਧਵਾਈ ਕਰਾਉਣੇ। ਪਹਿਲਾਂ ਮੈਂ ਲੱਗਾ ਸੀ ਉੱਥੇ ਬਾਜ਼ਾਰ 'ਚ ਹੀ ਕਰਾਉਣ, ਫਿਰ ਮੈਂ ਕਿਹਾ ਘਰੇ ਕਰਾਉਣੇ, ਕੱਲ੍ਹ ਲਈ ਪੰਜਾਹ ਰੁਪਏ ਫੂਕਣਾ, ਤੇ ਆਪ ਘਰੇ ਵਿਹਲੇ ਹੀ ਆ ਤੇ ਆਪ ਲੱਗਦੇ ਆ। ਅੱਜ ਉਹਦੀ ਨਹਾਈ ਧਵਾਈ ਕਰਾਉਣੇ ਚੰਗੀ ਤਰ੍ਹਾਂ।
ਚਾਕਾ ਚਾਕ ਕਰ ਦਿਆ ਹੈ, ਚਾਕਾ ਚਾਕ। ਓ ਬਮ ਬਮ। ਲਓ ਜੀ, ਇੱਕ ਘੰਟੇ ਦੀ ਮਿਹਨਤ ਤੋਂ ਬਾਅਦ ਮੋਟਰਸਾਈਕਲ ਜੀ ਚਮਕ ਗਏ ਨੇ। ਬਹੁਤ ਚਿਰਾਂ ਬਾਅਦ ਧੋਤਾ, ਉਹ ਵੀ ਪਤਾ ਨਹੀਂ ਕਿੰਨੇ ਚਿਰ ਹੋ ਗਏ ਧੋਏ ਨੂੰ। ਮਾੜਾ ਮੋਟਾ ਕੱਪੜਾ ਮਾਰ ਕੇ ਕੰਮ ਚੱਲੀ ਜਾਂਦਾ। ਤੇ ਇੱਕ ਵਾਰੀ ਸਟਾਰਟ ਕਰਕੇ ਦੇਖ ਲਈਏ ਕੀ ਕਹਿੰਦਾ ਹੈ। ਚਾਬੀ ਲੱਗ ਜਾ। Smooth starting. ਇੱਕ ਵਾਰੀ ਫੇਰ ਤਿਆਰੀ ਖਿੱਚ ਲਈ ਹੁਣ ਅਸੀਂ। ਅੱਜ ਦਿਨ ਭਰ ਕਿਤੇ ਨਹੀਂ ਗਏ, ਬਸ ਗੁਰਦੁਆਰਾ ਸਾਹਿਬ ਤੋਂ ਆਉਣ ਤੋਂ ਬਾਅਦ ਘਰੇ ਬੈਠੇ ਰਹੇ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਫੇਰ ਸ਼ਾਮ ਦੇ ਦੀਵਾਨ ਦੀ ਹਾਜ਼ਰੀ ਭਰਾਂਗੇ ਤੇ ਨਾਲੇ ਕੁਛ ਬਾਜ਼ਾਰ ਤੋਂ ਸਬਜ਼ੀਆਂ ਸੁਬਜ਼ੀਆਂ ਲੈ ਕੇ ਆਵਾਂਗੇ, ਕਈ ਦਿਨਾਂ ਦੇ ਸੋਚੀ ਜਾਂਦੇ ਹਾਂ। ਤੇ ਚਲਤੇ ਹੈਂ। ਐ ਆ, ਨਾਲੇ ਪੁੰਨ ਨਾਲੇ ਫਲੀਆਂ। ਨਹੀਂ, ਉਹ ਨਹੀਂ ਮੈਂ ਖਾਣਾ, ਹਲਵਾ ਹੈ ਨਾ। ਅੱਛਾ, हलवा हलवा खाइए। सोच चिंटू भैया को भी देख लीजिए। ਗੁਰਦੁਆਰੇ ਆਓ ਤੇ ਨਾਲੇ ਐ ਮਹਾਰਾਜ ਦੇ ਮੱਥਾ ਟੇਕੋ ਤੇ ਨਾਲੇ ਇੱਧਰ ਨਵਾਂ ਨਵਾਂ ਨਾਸ਼ਤਾ ਕਰੋ ਰੋਜ਼। ਲਿਆ ਮੇਰੇ ਵੀਰ।
ਆ ਲਓ ਜੀ। ਮੈਂ ਨਾ ਕਹਿਓ ਸਭ ਤੋਹਿ ਬਖਾਨੀ। ਸਾਰੇ ਸਾਲ ਦੇ ਕਾਰਜਕ੍ਰਮ ਜਿਹੜੇ ਮਨਾਉਣੇ ਆ, ਗੁਰਪੁਰਬ, ਸ਼ਹੀਦੀ ਦਿਹਾੜੇ, ਜੋਤੀ ਜੋਤ ਦਿਹਾੜੇ, ਸਾਰੇ ਨੋਟ ਕਰਕੇ ਇੱਥੇ ਲਾ ਦਿੱਤੇ ਗਏ ਨੇ। ਇੱਧਰ ਅੱਜ ਦਾ ਹੁਕਮਨਾਮਾ ਸਾਹਿਬ ਤੇ ਇੱਧਰ ਸੁਖਦੇਵ ਭਾਜੀ। ਇਹ ਹੈ ਜੀ ਇੱਥੇ ਦਾ ਬਾਜ਼ਾਰ, ਫਰੂਟ ਦੀਆਂ ਦੁਕਾਨਾਂ ਬਾਹਰਲੇ ਪਾਸੇ ਤੇ ਅੰਦਰਲੇ ਪਾਸੇ ਸਬਜ਼ੀ ਮਾਰਕੀਟ। ਇਹ ਹੈ ਜੀ ਛੱਤੀਸਗੜ੍ਹ ਦਾ ਬਾਜ਼ਾਰ। कैसे?
आधा किलो साठ।
मोटा वाला नहीं है यार।
मोटा नहीं आएगा, इससे बड़ा आएगा। मोटा वाला बंद हो गया।
ਹੂੰ। ਹਾਂਜੀ, ਬਾਜ਼ਾਰ ਕਰਕੇ ਆ ਗਏ ਆ ਤੇ ਹੁਣ ਪਹੁੰਚ ਗਏ ਆ ਘਰੇ। ਸਬਜ਼ੀ ਸੁਬਜੀ ਸਾਂਭਦੇ ਆ, ਸਬਜ਼ੀ ਸਾਂਭ ਕੇ, ਲੰਗਰ ਪਾਣੀ ਛਕ ਕੇ ਤੇ ਕਰਦੇ ਆ ਆਰਾਮ ਤੇ ਵੀਡੀਓ ਨੂੰ ਕਰਦੇ ਆ ਇੱਥੇ ਐਂਡ। ਕੱਲ ਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਤੇ ਇਸੇ ਦੇ ਨਾਲ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਹੋਰ ਕੀ ਕਰਦੇ ਹੁੰਦੇ ਆ, ਕਮੈਂਟ ਵੀ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਬਣੀ ਆ ਤੇ ਕੀ ਗਲਤੀਆਂ ਹੋ ਰਹੀਆਂ, ਕਿਉਂਕਿ ਹਾਲੇ ਆਪਾਂ ਥੋੜ੍ਹੇ ਜਿਹੇ ਕੱਚੇ ਕੱਚੇ ਜਿਹੇ ਯੂਟਿਊਬਰ ਆ, ਤਾਂ ਥੋੜ੍ਹੇ ਜਿਹੇ ਲੱਗੂਗਾ ਟਾਈਮ ਹਾਲੇ, ਹੈ ਨਾ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਤੇ ਧੰਨਵਾਦ ਸਾਰਿਆਂ ਦਾ।